ਲਓ ਵੀ ਕਿਸਾਨ ਭਰਾਵੋ, ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਤੇ। ਲਓ ਬਈ, ਕੋਟਕਪੂਰਾ ਮੰਡੀ ਦੇ ਵਿੱਚ ਆਈ ਸੀ ਤੂੜੀ ਦੀ ਬੋਲੀ ਤੇ ਅੱਜ ਵੇਹਣੇ ਤੂੜੀ ਦਾ ਕੀ ਰੇਟ ਆਂਦਾ। ਤਰੀਕ ਦੀ ਗੱਲ ਕਰਾਂ ਤਾਂ ਮੈਂ ਤਰੀਕ ਹੋ ਗਈ ਹੈ ਪੰਜ ਜਨਵਰੀ ਦੋ ਹਜ਼ਾਰ ਛੱਬੀ ਵੀ ਪੰਜ ਤਰੀਕ ਹੋ ਗਈ ਅੱਜ। ਪੰਜ ਤਰੀਕ ਨੂੰ ਵੇਹਣੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਕੀ ਰੇਟ ਆਂਦਾ। ਬਾਕੀ ਵੀ ਕੱਲ੍ਹ ਆਇਆ ਨਹੀਂ ਗਾ ਚਾਰ ਤਰੀਕ ਨੂੰ, ਤੇ ਅੱਜ ਪੰਜ ਤਰੀਕ ਨੂੰ ਵੇਹਣੇ ਆ ਵੀ ਕੀ ਰੇਟ ਆਂਦਾ। ਤੇ ਉਹ ਹੁੰਦਾ ਬਾਈ ਕੇਵਲ ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਫੇਸਬੁੱਕ ਪੇਜ ਨੂੰ ਫੋਲੋ। ਬਾਕੀ ਬਈ ਵੇਹਣੇ ਆ ਜਾਓ ਤੇ ਲਾਈਕ ਸ਼ੇਅਰ ਕਮੈਂਟ ਬਈ ਜ਼ਰੂਰ ਕਰਿਓ।
ਮਗਰ ਖੜੂ ਅੱਜ ਮੈਂ ਵੀ ਵੀਡੀਓ ਚ ਆ।
ਤੇ ਲਓ ਬਈ, ਵੇਹਣੇ ਕੀ ਰੇਟ ਆਂਦਾ, ਆ ਜਾਓ ਆ ਜਾਓ ਬਈ। ਬਾਕੀ ਵੇਹਣੇ ਕੀ ਰੇਟ ਆਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ।
ਤੂੰ ਬਈ ਇਕੱਠਾ ਵੀ ਲਿਆਉਂਦਾ ਰਿਹਾ ਪਹਿਲਾਂ। ਅੰਦਰ ਦੀ ਆ ਬਾਈ?
ਅੰਦਰ ਦੀ ਹੈ ਬਈ।
ਲਾਈ ਮੜੀ ਤੂੜੀ। ਅੰਦਰ ਦੀ ਤੂੜੀ ਬੋਲੋ ਬਾਈ।
ਚਾਰ ਸੌ ਰੁਪਏ ਕਰ।
ਚਾਰ ਸੌ।
ਬੋਲੀ ਜਾਣਗੇ ਥੋੜੀ ਵਿਚਾਰੇ।
ਚਾਰ ਸੌ, ਚਾਰ ਸੌ, ਚਾਰ ਸੌ। ਹਾਂ ਬਈ ਗੋਪੀ, ਪੰਜ ਰੁਪਏ, ਚਾਰ ਸੌ ਪੰਜ ਰੁਪਏ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ। ਬੋਲਾਂ ਬਾਈ ਕਿਨੇ? ਚਾਰ ਸੌ ਸੱਤਰ ਰੁਪਏ ਬਾਈ, ਕਿਹਦੀ ਗੱਡੀ?
ਲਓ ਬਈ, ਚਾਰ ਸੌ ਤੇ ਸੱਤਰ ਰੁਪਏ ਪਹਿਲਾ ਨਾਗ ਸੀਗਾ ਕਿਸਾਨ ਭਰਾਵੋ, ਚਾਰ ਸੌ ਤੇ ਸੱਤਰ ਰੁਪਏ ਲੱਗ ਚੁੱਕਿਆ ਜੀ, ਚਾਰ ਸੌ ਸੱਤਰ। ਬਾਕੀ ਕਿਸਾਨ ਭਰਾਵੋ, ਅਗਲਾ ਨਾਗ ਵੇਹਣਿਆ ਕਿੱਥੋਂ ਕੁ ਤੱਕ ਆਂਦਾ, ਆ ਜਾਓ ਬਈ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਨਾਗ ਵੇਹਣਿਆ ਦੂਜਾ ਤੇ ਨਾਗਾਂ ਦੀ ਗੱਲ ਕਰਾਂ ਮੈਂ, ਮਗਰ ਕਿੰਨੇ ਨਾਗ ਰਹਿ ਗਏ ਬਈ? ਆ ਜਾਓ, ਨਾਗ ਰਹਿ ਗਿਆ ਮਗਰ ਦੋ ਚਾਰ ਨਾਗ ਰਹਿ ਗਿਆ। ਵੇਹਣੇ ਇਹਨਾਂ ਦਾ ਕਿੱਥੋਂ ਕੁ ਤੱਕ ਰੇਟ ਆਂਦਾ, ਆ ਜਾਓ। ਲਓ ਬਈ, ਉਹ ਉੱਧਰ ਖੜਾ ਬਈ ਕੇਵਲ। ਤਰੀਕ ਅੱਜ ਹੈਗੀ ਆ ਪੰਜ ਜਨਵਰੀ। ਲਓ ਬਈ, ਉਹ ਹੁੰਦਾ।
ਚਾਰ ਹਜ਼ਾਰ ਦਾ ਲਿਆ ਸੀ, ਅੱਜ ਕਹਿੰਦਾ ਪੰਜ ਦਾ ਦੇ। ਕਿਹਦੀ ਆ ਬਾਈ? ਅੰਦਰ ਦੀ ਵੀਰ, ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਹੀ ਬੋਲੋ।
ਸ਼ੁਰੂ ਕਰੋ।
ਸਾਢੇ ਤਿੰਨ ਸੌ, ਪਚਵੰਜਾ, ਸੱਠ, ਚਾਰ ਸੌ, ਪੰਜ, ਦਸ, ਪੰਦਰਾਂ। ਆ ਢਿਲਵਾਂ ਦੇ ਨਾਲ ਹੀ ਆ ਬਾਈ, ਦੋ ਸੌ ਰੁਪਏ ਕਿਰਾਇਆ ਮਿਲੂ ਨਾਲ।
ਨਾਲ ਹੀ ਢਲਵਾਂ ਦੇ ਪਰਲੇ ਪਾਸੇ।
ਲੈ ਆਊਗਾ। ਦਸ ਰੁਪਏ ਹੈ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਚਾਰ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ। ਪੰਜ ਸੌ ਰੁਪਏ ਬਾਈ ਸੀਵੀਆਂ, ਪੰਜ ਸੌ ਰੁਪਏ ਕਿਰਾਇਆ।
ਲੋ ਵੀ ਇਹ ਨਗ ਪੰਜ ਸੌ ਰੁਪਏ ਲੱਗ ਚੁੱਕਿਆ। ਦੂਜਾ ਨਗ ਸੀ ਕਿਸਾਨ ਭਰਾਵੋ ਪੰਜ ਸੌ ਰੁਪਏ ਸਿਵੀਆਂ ਤੇ ਬਾਕੀ ਪੰਜ ਸੌ ਹੀ ਕਿਰਾਇਆ। ਲੋ ਵੀ ਤਿੰਨ ਨਗ ਰਹਿ ਗਿਆ, ਵੇਹਣੇ ਆਜੋ। ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਲੋ ਵੀ ਚੈੱਕ ਕਰ ਹੀ ਲਈ ਤੁਸੀਂ ਕੁਆਲਿਟੀ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਹੋਰ ਬੱਗੀ।
ਕੀ ਹਾਲ ਆ ਜਮਾਂ? ਠੀਕ ਆ।
ਹਾਂਜੀ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਵੀ ਇੱਕ ਥਣ ਬੰਦ ਹੋ ਗਿਆ ਜਮਾਂ। ਨਹੀਂ, ਦੋ ਦਿਨ ਹੋ ਗਏ ਥਣ ਵਿਕਰਮ ਲਾਈ ਸੋਜ ਹੀ ਨਹੀਂ ਲਈ।
ਪਚਵੰਜਾ, ਸੱਠ, ਪੈਂਹਠ,
ਦੂਜੇ ਥਣਾਂ ਨੂੰ ਵੀ ਸੋਜ।
ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਵੀਹ, ਪੱਚੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨੇ।
ਚਾਰ ਸੌ ਵੀਹ ਕਰ, ਚਾਲੀ ਕਰ, ਸਾਢੇ ਚਾਰ ਸੌ, ਸੱਠ ਕਰ, ਸੱਤਰ, ਅੱਸੀ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪੰਜ ਸੌ ਅੱਸੀ ਬੋਲਾਂਗੇ ਨੇ। ਪੰਜ ਸੌ ਅੱਸੀ ਰੁਪਏ ਬਾਈ ਘਰ ਵਾਲੇ, ਘਰ ਵਾਲੇ ਬਾਈ।
ਲਓ ਬਈ ਪੰਜ ਸੌ ਤੇ ਅੱਸੀ ਰੁਪਏ ਬਈ, ਪੰਜ ਸੌ ਤੇ ਅੱਸੀ ਰੁਪਏ ਲੱਗ ਗਿਆ ਬਈ ਉਹ ਨਗ ਪੰਜ ਸੌ ਅੱਸੀ। ਬਾਕੀ ਵੇਹਣੇ ਵੀ ਪੰਜ ਸੌ ਅੱਸੀ ਤੋਂ ਰੇਟ ਵਾਧਾ ਕਿ ਨਹੀਂ ਅੱਜ ਪੰਜ ਤਰੀਕ ਨੂੰ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ, ਵੇਹਣੇ ਆ ਵਾਧਾ ਕਿ ਨਹੀਂ ਵਾਧਾ ਰੇਟ ਇਦੋਂ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਆ ਕਰੋ। ਬਾਕੀ ਵੇਹਣੇ ਆ ਜਾਓ ਅਗਲੇ ਨਗ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ ਰੁਪਿਆ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾ ਵੀ ਨੇ, ਪੰਜ ਸੌ ਰੁਪਏ ਬਾਈ ਜੀ।
ਲੋ ਬਈ, ਪੰਜ ਸੌ ਰੁਪਈਆ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀ ਇੱਕ ਨਗ ਰਹਿ ਗਿਆ, ਵੇਹਣੇ ਕੀ ਰੇਟ ਆਂਦਾ। ਪੰਜ ਸੌ ਤੇ ਅੱਸੀ ਤੱਕਰ ਤਾਂ ਬਈ ਪਹੁੰਚ ਗਿਆ, ਇੱਕ ਨਗ ਰਹਿ ਗਿਆ ਬਾ। ਇੱਕ ਨਗ ਦਾ ਵੇਹਣੇ ਕਿੱਥੋਂ ਕੁ ਤੱਕਰ ਆਂਦਾ। ਫਿਰ ਬਈ ਕਰਦੇ ਰੂਬਰੂ ਵੀਡੀਓ ਸਾਡੇ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ ਕਿਸਾਨ ਭਰਾਵੋ। ਜੋ ਕਿਸਾਨ ਭਰਾ ਆਪਣੇ YouTube channel ਨਾਲ ਨਵੇਂ ਆ, ਲਾਈਕ ਸ਼ੇਅਰ ਕਮੈਂਟ ਬਾਈ ਜੀ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਈ। ਲਾਈਕ ਸ਼ੇਅਰ ਨਹੀਂ ਕਰਦੇ ਕਿਸਾਨ ਭਰਾ ਤਾਂ ਗੱਲ ਨਹੀਂ ਬਣਦੀ। ਲਾਈਕ ਸ਼ੇਅਰ ਬਈ ਜ਼ਰੂਰ ਕਰਿਆ ਕਰੋ। ਲੋ ਬਈ, ਅਖੀਰਲਾ ਨਗ ਆ, ਵੇਹਣੇ ਕਿੱਥੋਂ ਕੁ ਤੱਕ ਰੇਟ ਆਂਦਾ। ਬਾਕੀ ਆਇਓ।
ਹਾਂ ਬਾਈ, ਕਿਹਦੀ ਟਾਲੀ ਵੀਰੇ? ਲਾਈਨ ਤੂੜੀ ਕਿੱਧਰ ਗਿਆ?
ਆ ਵੇਖੋ, ਇੱਧਰ ਹੋ ਜਾ।
ਬਾਈ, ਕਿੱਥੇ ਜਾਣੀ ਆ? ਹੈਂ? ਆਓ ਕੇ ਲਾਓਗੇ ਬਾਈ? ਆਓ।
ਬੱਗਿਆਣਾ।
ਉਹ ਬੱਗਿਆਣਾ ਪਿੰਡ। ਬੋਲ ਬੋਲ, ਛੇਤੀ ਕਰ। ਲਾ ਦੇ ਹੁਣ।
ਪੰਜ ਕਰੀ ਜਾਏਗਾ ਬਈ? ਹੈ? ਪੰਜ ਕਰੀ।
ਆਓ ਸਮਾਲ ਸਰ ਦੀ ਗੱਡੀ ਆ।
ਬਈ ਉਹ ਜਾਊਗਾ ਜਾਊਗਾ।
ਆਹੋ, ਜਿੱਥੇ ਕਹਾਂਗੇ ਉੱਥੇ ਲਾਂਗੇ।
ਹੈਂ?
ਪੰਜ ਕਰੀ ਪੰਜ ਕਰੀ ਜਾ ਵੜਾਂਗੇ, ਠੀਕ ਹੈ ਨਾ? ਸਾਨੂੰ ਕੋਈ ਟੈਨਸ਼ਨ ਨਹੀਂ।
ਛੇ ਸੌ ਕਿਰਾਏ ਦਾ, ਛੇ ਸੌ ਰੁਪਿਆ ਕਿਰਾਇਆ ਬਾਈ। ਨਹੀਂ ਦੱਸਿਆ, ਮੁੜ ਕੇ ਜਾ ਕੇ ਰੌਲਾ ਪਾ।
ਨਹੀਂ ਨਹੀਂ, ਠੀਕ ਹੈ।
ਬੋਲੋ ਜੀ।
ਤੂੜੀ ਵੇਖ ਲੈ ਬਈ ਆਪਦੀ ਫੜ ਕੇ ਉੱਤੇ ਜਾ ਕੇ।
ਹਾਂ, ਤੂੜੀ ਬਾਹਰ ਲਈ। ਹਾਂਜੀ।
ਬਾਹਰ ਦੀ ਵੇ ਦੇ ਨਾਲ ਦੀ ਆ। ਬੋਲੋ, ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਾ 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 ਨਾ।
ਬੋਲ ਯਾਰ, ਤੇ ਬੋਲੇਗਾ ਤਾਂ ਫੇਰ ਹੀ ਜਾਏਗਾ।
ਬੋਲੋਗੇ ਤਾਂ ਫੇਰ ਹੀ ਆ।
ਇਹਨੂੰ ਤਾਂ ਥੋੜਾ ਆਪਾਂ ਖੜੇ ਆ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜ ਸੌ ਪੰਤਾਲੀ ਬੋਲੇਗੇ ਨਾ?
ਪੰਜ ਕਰ
ਹਾਂ ਬਾਈ, ਦੱਸ ਹੁਣ।
ਪੰਜ ਸੌ ਪੰਤਾਲੀ ਰੁਪਏ ਬਾਈ ਪੰਜ।
ਲਓ ਵੀ ਪੰਜ ਸੌ ਤੇ ਪੰਤਾਲੀ ਰੁਪਏ ਨਗ ਦਾ ਰੇਟ ਹੋ ਗਿਆ ਬਈ। ਬਾਕੀ ਜੋ ਟੌਪ ਵਾਲਾ ਰੇਟ ਗਿਆ ਬਈ ਪੰਜ ਸੌ ਤੇ ਅੱਸੀ ਰੁਪਏ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪੰਜ ਸੌ ਤੇ ਅੱਸੀ ਰੁਪਏ ਕੱਲ੍ਹ ਬਈ ਆਪਾਂ ਆਏ ਨਹੀਂ ਤੇ ਕੱਲ੍ਹ ਨੂੰ ਗੱਲਬਾਤ ਕਰਾਂਗੇ ਤੇ ਧੰਨਵਾਦ।